ਮੌਤ ਆਉਣ ਤੋਂ ਪਹਿਲਾਂ ਮਿਲਦੇ ਹਨ ਇਹ ਪੱਚੀ ਸੰਕੇਤ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਇਨਸਾਨ ਦੀ ਮੌਤ ਉਸਦੇ ਜਨਮ ਦੇ ਨਾਲ ਹੀ ਨਿਸ਼ਚਿਤ ਹੋ ਜਾਂਦੀ ਹੈ। ਮੌਤ ਮਨੁੱਖ ਲਈ ਸਭ ਤੋਂ ਵੱਡਾ ਸੱਚ ਹੁੰਦੀ ਹੈ। ਪਰਮਾਤਮਾ ਵੀ ਧਰਤੀ ਉੱਤੇ ਮਨੁੱਖ ਦੇ ਰੂਪ ਵਿੱਚ ਪੈਦਾ ਹੋਇਆ ਸੀ ਅਤੇ ਉਸ ਨੂੰ ਵੀ ਆਪਣੇ ਪ੍ਰਾਣ ਦੇਣੇ ਪਏ ਸਨ। ਇੱਕ ਮਨੁੱਖ ਨੂੰ ਵਿਕਸਿਤ ਹੋਣ ਵਿੱਚ ਨੌ ਮਹੀਨੇ ਲੱਗਦੇ ਹਨ। ਉਹ ਆਪਣੀ ਮਾਂ ਦੇ ਗਰਭ ਵਿੱਚ ਨੌ ਮਹੀਨੇ ਤੱਕ ਵਿਕਸਿਤ ਹੁੰਦਾ ਹੈ ਅਤੇ ਫਿਰ ਦੁਨੀਆ ਵਿੱਚ ਜਨਮ ਲੈਂਦਾ ਹੈ। ਜਿਵੇਂ ਹੀ ਇਸ ਨੂੰ ਵਿਕਸਿਤ ਹੋਣ ਵਿੱਚ ਨੌ ਮਹੀਨੇ ਲੱਗਦੇ ਹਨ, ਉਸੇ ਤਰ੍ਹਾਂ ਇੱਕ ਵਿਅਕਤੀ ਨੂੰ ਮੌਤ ਤੋਂ ਛੇ ਮਹੀਨੇ ਪਹਿਲਾਂ ਮੌਤ ਦੇ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਹਨ। ਜੇਕਰ ਕਿਸੇ ਵਿਅਕਤੀ ਦੀ ਮੌਤ ਬੇਵਕਤੀ ਹੁੰਦੀ ਹੈ ਤਾਂ ਵੀ ਯਮਰਾਜ ਉਸਨੂੰ ਕਈ ਸੰਕੇਤ ਦਿੰਦੇ ਹਨ। ਅੱਜ ਅਸੀਂ ਤੁਹਾਨੂੰ ਮੌਤ ਤੋਂ ਪਹਿਲਾਂ ਮਿਲਣ ਵਾਲੇ ਇਹਨਾਂ ਸੰਕੇਤਾਂ ਬਾਰੇ ਦੱਸਣ ਜਾ ਰਹੇ ਹਾਂ। ਇਹ ਸਾਰੇ ਸੰਕੇਤ ਮਿਲਣ ਤੋਂ ਬਾਅਦ ਵਿਅਕਤੀ ਨੂੰ ਸੁਚੇਤ ਹੋ ਜਾਣਾ ਚਾਹੀਦਾ ਹੈ। ਹਿੰਦੂ ਦਰਸ਼ਨ ਸ਼ਾਸਤਰ ਦੇ ਅਨੁਸਾਰ ਜਨਮ ਅਤੇ ਮੌਤ ਸਿਰਫ ਸਮੇਂ ਦਾ ਇੱਕ ਬਿੰਦੂ ਹੁੰਦੇ ਹਨ, ਜਦੋਂ ਕਿ ਜੀਵਨ ਇਸ ਤੋਂ ਪਹਿਲਾਂ, ਵਿਚਕਾਰ ਅਤੇ ਬਾਅਦ ਵਿੱਚ ਵੀ ਜਾਰੀ ਰਹਿੰਦਾ ਹੈ। ਹਿੰਦੂ ਧਰਮ ਦੇ ਅਨੁਸਾਰ ਕਿਸੇ ਵੀ ਤਰ੍ਹਾਂ ਦੀ ਮੌਤ ਹੋਵੇ, ਕਾਲ ਜਾਂ ਫਿਰ ਅਕਾਲ ਦੀ ਪ੍ਰਕਿਰਿਆ ਛੇ ਮਹੀਨੇ ਪਹਿਲਾਂ ਤੋਂ ਹੀ ਸ਼ੁਰੂ ਹੋ ਜਾਂਦੀ ਹੈ। ਮੌਤ ਛੇ ਮਹੀਨੇ ਪਹਿਲਾਂ ਟਾਲੀ ਜਾ ਸਕਦੀ ਹੈ। ਆਖਰ ਤਿੰਨ ਦਿਨਾਂ ਵਿੱਚ ਸਿਰਫ ਪਰਮਾਤਮਾ ਜਾਂ ਮਨੁੱਖ ਦੇ ਪੁੰਨ ਹੀ ਮੌਤ ਨੂੰ ਟਾਲ ਸਕਦੇ ਹਨ। ਇਹ ਯਾਦ ਰੱਖਣਾ ਚਾਹੀਦਾ ਹੈ ਕਿ ਇੱਕ ਵਿਅਕਤੀ ਨੂੰ ਮੌਤ ਬਾਰੇ ਛੇ ਮਹੀਨੇ ਪਹਿਲਾਂ ਪਤਾ ਲੱਗ ਜਾਂਦਾ ਹੈ। ਤਾਂ ਉਹ ਜਾਣਦੇ ਹਾਂ ਉਹ ਸੰਕੇਤ ਕਿਹੜੇ ਹਨ। ਪਰ ਇਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਤਾ ਰਾਣੀ ਦਾ ਆਸ਼ੀਰਵਾਦ ਤੁਹਾਡੇ ਅਤੇ ਤੁਹਾਡੇ ਪਰਿਵਾਰ ਤੇ ਬਣਿਆ ਰਹੇ, ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ Simrat Voice Tips ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਮਾਤਾ ਰਾਣੀ ਦਾ ਆਸ਼ੀਰਵਾਦ ਤੁਹਾਡੇ ਤੇ ਹਮੇਸ਼ਾ ਬਣਿਆ ਰਹੇ। ਨੰਬਰ ਇੱਕ, ਪਹਿਲਾ ਸੰਕੇਤ। ਮਨੁੱਖੀ ਸਰੀਰ ਵਿੱਚ ਚਾਰ ਸੱਤ ਚੱਕਰ ਬਤਾਏ ਗਏ ਹਨ। ਪੁਰਾਣਾਂ ਵਿੱਚ ਵਰਣਿਤ ਮੌਤ ਦੀ ਆਵਾਜ਼ ਪਹਿਲਾਂ ਦਿਮਾਗ ਵਿੱਚ ਨਹੀਂ, ਸਗੋਂ ਨਾਭੀ ਵਿੱਚ ਹੀ ਸੁਣਾਈ ਦਿੰਦੀ ਹੈ, ਯਾਨੀ ਕਿ ਪਹਿਲੀ ਆਹਟ ਨਾਭੀ ਚੱਕਰ ਤੇ ਮਹਿਸੂਸ ਕੀਤੀ ਜਾ ਸਕਦੀ ਹੈ। ਮੌਤ ਦਾ ਸਭ ਤੋਂ ਪਹਿਲਾ ਸੰਕੇਤ ਨਾਭੀ ਚੱਕਰ ਤੋਂ ਜਾਣਿਆ ਜਾ ਸਕਦਾ ਹੈ। ਇਹ ਨਾਭੀ ਚੱਕਰ ਇੱਕ ਦਿਨ ਵਿੱਚ ਨਹੀਂ ਟੁੱਟਦਾ। ਇਸ ਦੇ ਟੁੱਟਣ ਦੀ ਪ੍ਰਕਿਰਿਆ ਲੰਬੇ ਸਮੇਂ ਤੱਕ ਜਾਰੀ ਰਹਿੰਦੀ ਹੈ ਅਤੇ ਜਿਵੇਂ ਜਿਵੇਂ ਚੱਕਰ ਟੁੱਟਦਾ ਹੈ, ਮੌਤ ਦੇ ਨੇੜੇ ਆਉਣ ਦੇ ਕਈ ਹੋਰ ਲੱਛਣ ਵੀ ਮਹਿਸੂਸ ਹੋਣ ਲੱਗਦੇ ਹਨ। ਨਾਭੀ ਤੋਂ ਪੈਦਾ ਹੋਇਆ ਵਿਅਕਤੀ ਨਾਭੀ ਤੋਂ ਹੀ ਮਰ ਜਾਂਦਾ ਹੈ।
ਨੰਬਰ ਦੋ, ਦੂਜਾ ਸੰਕੇਤ। ਸਮੁੰਦਰ ਸ਼ਾਸਤਰਾਂ ਵਿੱਚ ਇਹ ਜ਼ਿਕਰ ਕੀਤਾ ਗਿਆ ਹੈ ਕਿ ਜਦੋਂ ਵੀ ਮੌਤ ਨੇੜੇ ਹੁੰਦੀ ਹੈ ਤਾਂ ਹਥੇਲੀ ਦੀਆਂ ਰੇਖਾਵਾਂ ਅਸਪਸ਼ਟ ਅਤੇ ਇੰਨੀਆਂ ਹਲਕੀਆਂ ਹੋ ਜਾਂਦੀਆਂ ਹਨ ਕਿ ਉਹਨਾਂ ਨੂੰ ਵੇਖਣਾ ਵੀ ਮੁਸ਼ਕਲ ਹੋ ਜਾਂਦਾ ਹੈ। ਨੰਬਰ ਤਿੰਨ, ਮਰਨ ਵਾਲੇ ਵਿਅਕਤੀ ਦੇ ਆਲੇ ਦੁਆਲੇ ਕੁਝ ਅਜਿਹੇ ਸਾਏ ਹੋਣ ਦੀ ਮੌਜੂਦਗੀ ਦਾ ਅਹਿਸਾਸ ਵੀ ਹੁੰਦਾ ਹੈ। ਅਜਿਹੇ ਵਿਅਕਤੀ ਆਪਣੇ ਪੁਰਖਾਂ ਅਤੇ ਬਹੁਤ ਸਾਰੇ ਮਰੇ ਹੋਏ ਲੋਕਾਂ ਨੂੰ ਆਪਣੇ ਆਲੇ ਦੁਆਲੇ ਮਹਿਸੂਸ ਕਰਦੇ ਹਨ। ਸੁਪਨ ਸ਼ਾਸਤਰ ਵਿੱਚ ਦੱਸਦਾ ਹੈ ਕਿ ਸੁਪਨੇ ਕਈ ਵਾਰ ਭਵਿੱਖ ਦੀਆਂ ਘਟਨਾਵਾਂ ਦਾ ਸੰਕੇਤ ਵੀ ਦਿੰਦੇ ਹਨ, ਜਿਵੇਂ ਕਿ ਉਸਨੂੰ ਬੁਰੇ ਸੁਪਨੇ ਆਉਣ ਵੀ ਲੱਗ ਪੈਂਦੇ ਹਨ। ਨੰਬਰ ਚਾਰ, ਚੌਥਾ ਸੰਕੇਤ। ਗਰੁੜ ਪੁਰਾਣ ਵਿੱਚ ਜ਼ਿਕਰ ਕੀਤਾ ਗਿਆ ਹੈ, ਜਦੋਂ ਮੌਤ ਬਹੁਤ ਜ਼ਿਆਦਾ ਨੇੜੇ ਹੁੰਦੀ ਹੈ ਤਾਂ ਵਿਅਕਤੀ ਆਪਣੇ ਕੋਲ ਬੈਠੇ ਵਿਅਕਤੀ ਨੂੰ ਨਹੀਂ ਦੇਖ ਸਕਦਾ। ਅਜਿਹੇ ਸਮੇਂ ਉਸ ਵਿਅਕਤੀ ਨੂੰ ਯਮਦੂਤ ਹੀ ਦਿਖਾਈ ਦੇਣ ਲੱਗਦੇ ਹਨ ਅਤੇ ਉਹਨਾਂ ਨੂੰ ਦੇਖ ਕੇ ਵਿਅਕਤੀ ਡਰ ਜਾਂਦਾ ਹੈ। ਐਸੇ ਲਈ ਜਿੰਨਾ ਚਿਰ ਜੀਵਨ ਚੱਕਰ ਚੱਲਦਾ ਰਹਿੰਦਾ ਹੈ, ਸਾਹ ਸਿੱਧੇ ਢੰਗ ਨਾਲ ਚੱਲਦੇ ਰਹਿੰਦੇ ਹਨ, ਪਰ ਜਦੋਂ ਕਿਸੇ ਵਿਅਕਤੀ ਦੀ ਮੌਤ ਨੇੜੇ ਆਉਂਦੀ ਹੈ ਤਾਂ ਉਸਦਾ ਸਾਹ ਉਲਟ ਦਿਸ਼ਾ ਵਿੱਚ ਚੱਲਣਾ ਸ਼ੁਰੂ ਹੋ ਜਾਂਦਾ ਹੈ। ਗਰੁੜ ਪੁਰਾਣ ਦੇ ਅਨੁਸਾਰ ਮੌਤ ਦਾ ਸਮਾਂ ਆਉਣ ਤੋਂ ਪਹਿਲਾਂ ਵਿਅਕਤੀ ਨੂੰ ਰਹੱਸਮਈ ਦਰਵਾਜ਼ੇ ਵੀ ਦਿਖਾਈ ਦੇਣ ਲੱਗ ਪੈਂਦੇ ਹਨ। ਕੁਝ ਲੋਕ ਅੱਗਾਂ ਦੇਖਦੇ ਹਨ, ਜਦੋਂ ਕਿ ਕੁਝ ਲੋਕਾਂ ਨੂੰ ਪ੍ਰਕਾਸ਼ ਯਾਨੀ ਕਿ ਰੋਸ਼ਨੀ ਦਿਖਾਈ ਦਿੰਦੀ ਹੈ। ਜੇਕਰ ਕੋਈ ਵਿਅਕਤੀ ਇਹ ਦੇਖਦਾ ਹੈ ਤਾਂ ਉਹਨੂੰ ਸਮਝ ਲੈਣਾ ਚਾਹੀਦਾ ਹੈ ਕਿ ਉਸਦੀ ਮੌਤ ਨੇੜੇ ਹੈ। ਨੰਬਰ ਪੰਜ, ਜਦੋਂ ਕਿਸੇ ਨਸ਼ੇ, ਬਿਮਾਰੀ, ਬਹੁਤ ਜ਼ਿਆਦਾ ਚਿੰਤਾ ਜਾਂ ਫਿਰ ਬਹੁਤ ਜ਼ਿਆਦਾ ਕੰਮ ਕਰਨ ਦੇ ਕਾਰਨ ਸਾਰੀਆਂ ਹੀ ਅੰਦਰੂਨੀ ਨਾੜੀਆਂ ਆਦਿ ਕਮਜ਼ੋਰ ਹੋ ਜਾਂਦੀਆਂ ਹਨ ਤਾਂ ਅਜਿਹਾ ਵਿਅਕਤੀ ਅਕਸਰ ਹੀ ਆਪਣੀਆਂ ਅੱਖਾਂ ਦੇ ਸਾਹਮਣੇ ਹਨੇਰਾ ਅਨੁਭਵ ਕਰਦਾ ਹੈ। ਉਹ ਉੱਠਦੇ ਬੈਠਦੇ ਜਾਂ ਫਿਰ ਯਾਤਰਾ ਕਰਦੇ ਸਮੇਂ ਅਚਾਨਕ ਹੀ ਅੱਖਾਂ ਅੱਗੇ ਹਨੇਰਾ ਆ ਜਾਂਦਾ ਹੈ। ਜੇਕਰ ਇਹ ਲੱਛਣ ਦੋ ਤੋਂ ਤਿੰਨ ਹਫ਼ਤਿਆਂ ਤੱਕ ਬਣੇ ਰਹਿੰਦੇ ਹਨ ਤਾਂ ਤੁਰੰਤ ਹੀ ਯੋਗਾ ਕਰਨਾ ਚਾਹੀਦਾ ਹੈ, ਆਯੁਰਵੇਦ ਅਤੇ ਧਿਆਨ ਦਾ ਸਹਾਰਾ ਲੈਣਾ ਚਾਹੀਦਾ ਹੈ ਜਾਂ ਫਿਰ ਕਿਸੇ ਚੰਗੇ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ। ਇਹ ਵੀ ਮੰਨਿਆ ਜਾਂਦਾ ਹੈ ਕਿ ਇਸ ਬਿਮਾਰੀ ਦੇ ਕਾਰਨ ਜੋ ਸਰੀਰ ਨੂੰ ਹਨੇਰੇ ਵਿੱਚ ਘੇਰ ਲੈਂਦੀ ਹੈ, ਸਰੀਰ ਵਿੱਚ ਇੱਕ ਦਰਾੜ ਵਰਗੀ ਚੀਜ਼ ਵੀ ਦਿਖਾਈ ਦਿੰਦੀ ਹੈ। ਉਸ ਨੂੰ ਲੱਗਦਾ ਹੈ ਕਿ ਚੰਦ ਦੇ ਦੋ ਟੁਕੜਿਆਂ ਵਿੱਚ ਟੁੱਟ ਗਿਆ ਹੈ, ਪਰ ਜਦੋਂ ਕਿ ਅਜਿਹਾ ਨਹੀਂ ਹੁੰਦਾ, ਇਹ ਉਸਦਾ ਭਰਮ ਹੁੰਦਾ ਹੈ। ਨੰਬਰ ਛੇ, ਜਿਨ੍ਹਾਂ ਲੋਕਾਂ ਕੋਲ ਜੀਣ ਲਈ ਸਿਰਫ ਇੱਕ ਮਹੀਨਾ ਹੀ ਰਹਿ ਜਾਂਦਾ ਹੈ, ਉਹ ਆਪਣੇ ਪਰਛਾਵੇਂ ਨੂੰ ਆਪਣੇ ਤੋਂ ਵੱਖਰਾ ਹੀ ਦੇਖਣ ਲੱਗ ਪੈਂਦੇ ਹਨ। ਕੁਝ ਲੋਕ ਆਪਣੇ ਹੀ ਪਰਛਾਵੇਂ ਦਾ ਸਿਰ ਵੀ ਨਹੀਂ ਦੇਖ ਸਕਦੇ। ਨੰਬਰ ਸੱਤ, ਆਯੁਰਵੇਦ ਦੇ ਅਨੁਸਾਰ ਮੌਤ ਤੋਂ ਪਹਿਲਾਂ ਮਨੁੱਖੀ ਸਰੀਰ ਵਿੱਚੋਂ ਇੱਕ ਅਜੀਬ ਜਿਹੀ ਗੰਧ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸ ਨੂੰ ਮੌਤ ਦੀ ਗੰਧ ਕਹਿੰਦੇ ਹਨ। ਇਹ ਦਿਲ ਦਾ ਦੌਰਾ, ਦਿਮਾਗੀ ਦੌਰਾ ਆਦਿ ਵਰਗੀਆਂ ਬਿਮਾਰੀਆਂ ਦਾ ਕਾਰਨ ਹੁੰਦਾ ਹੈ। ਇਹ ਗੰਧ ਬਿਲਕੁਲ ਮੁਰਦੇ ਸਰੀਰ ਦੀ ਗੰਧ ਵਰਗੀ ਹੁੰਦੀ ਹੈ। ਕਿਸੇ ਵੀ ਅੰਦਰੂਨੀ ਬਿਮਾਰੀ ਨੂੰ ਲੰਮੇ ਸਮੇਂ ਤੱਕ ਨਜ਼ਰਅੰਦਾਜ਼ ਕਰਨ ਦਾ ਨਤੀਜਾ ਇਹ ਹੁੰਦਾ ਹੈ ਕਿ ਸਰੀਰ ਅੰਦਰੋਂ ਲਗਭਗ ਹੀ ਮਰ ਜਾਂਦਾ ਹੈ। ਨੰਬਰ ਅੱਠ। ਅੱਠਵਾਂ ਸੰਕੇਤ, ਅੱਖਾਂ ਦੀ ਕਮਜ਼ੋਰੀ ਨਾਲ ਸੰਬੰਧਿਤ ਇੱਕ ਹੋਰ ਸੰਕੇਤ ਇਹ ਹੈ ਕਿ ਵਿਅਕਤੀ ਸ਼ੀਸ਼ੇ ਵਿੱਚ ਆਪਣੇ ਚਿਹਰੇ ਦੀ ਬਜਾਏ ਕਿਸੇ ਹੋਰ ਦਾ ਚਿਹਰਾ ਵੇਖਦਾ ਹੈ। ਉਸ ਨੂੰ ਕਿਸੇ ਹੋਰ ਦਾ ਚਿਹਰਾ ਹੋਣ ਦਾ ਭਰਮ ਹੋਣਾ ਸ਼ੁਰੂ ਹੋ ਜਾਂਦਾ ਹੈ। ਨੰਬਰ ਨੌ। ਜਦੋਂ ਵੀ ਕੋਈ ਵਿਅਕਤੀ ਚੰਦਰਮਾ, ਸੂਰਜ ਜਾਂ ਫਿਰ ਅੱਗ ਦੇ ਦੁਆਰਾ ਪੈਦਾ ਕੀਤੀ ਗਈ ਰੋਸ਼ਨੀ ਨੂੰ ਨਹੀਂ ਦੇਖ ਸਕਦਾ, ਤਾਂ ਇਹ ਸੰਭਾਵਨਾ ਹੁੰਦੀ ਹੈ ਕਿ ਅਜਿਹਾ ਵਿਅਕਤੀ ਜਲਦੀ ਹੀ ਮਰ ਜਾਵੇਗਾ। ਨੰਬਰ ਦਸ। ਜੇਕਰ ਕੋਈ ਵਿਅਕਤੀ ਪਾਣੀ, ਤੇਲ ਜਾਂ ਫਿਰ ਸ਼ੀਸ਼ੇ ਵਿੱਚ ਆਪਣਾ ਪ੍ਰਤੀਬਿੰਬ ਨਹੀਂ ਦੇਖ ਸਕਦਾ, ਤਾਂ ਅਜਿਹਾ ਮੰਨਿਆ ਜਾਂਦਾ ਹੈ ਕਿ ਅਜਿਹਾ ਵਿਅਕਤੀ ਸਿਰਫ ਛੇ ਮਹੀਨੇ ਹੀ ਜਿਉਂਦਾ ਰਹਿੰਦਾ ਹੈ। ਨੰਬਰ ਗਿਆਰਾਂ। ਇੱਕ ਵਿਅਕਤੀ ਜਿਸਦਾ ਸਾਹ ਬਹੁਤ ਛੋਟਾ ਚੱਲ ਰਿਹਾ ਹੈ ਅਤੇ ਤੁਹਾਨੂੰ ਕਿਤੇ ਵੀ ਸ਼ਾਂਤੀ ਨਹੀਂ ਮਿਲ ਰਹੀ, ਤੁਸੀਂ ਬਹੁਤ ਜ਼ਿਆਦਾ ਬੇਚੈਨੀ ਮਹਿਸੂਸ ਕਰ ਰਹੇ ਹੋ, ਤਾਂ ਉਸਦਾ ਬਚਣਾ ਮੁਸ਼ਕਿਲ ਹੁੰਦਾ ਹੈ। ਨੱਕ ਦੀ ਆਵਾਜ਼ 'ਤੇ ਅਸੰਗਠਿਤ ਹੋਣ ਦਾ ਸੰਕੇਤ ਆਮ ਤੌਰ 'ਤੇ ਮੌਤ ਤੋਂ ਦੋ ਤੋਂ ਤਿੰਨ ਦਿਨ ਪਹਿਲਾਂ ਪ੍ਰਗਟ ਹੁੰਦਾ ਹੈ। ਇਹ ਕਿਹਾ ਜਾਂਦਾ ਹੈ ਕਿ ਜੇਕਰ ਕਿਸੇ ਵਿਅਕਤੀ ਦੀ ਸੱਜੀ ਨੱਕ ਦਿਨ ਅਤੇ ਰਾਤ ਨਿਰੰਤਰ ਹੀ ਸਵਾਸ ਲੈ ਰਹੀ ਹੈ, ਤਾਂ ਇਹ ਕਿਸੇ ਗੰਭੀਰ ਬਿਮਾਰੀ ਦਾ ਸੰਕੇਤ ਹੋ ਸਕਦਾ ਹੈ। ਜੇਕਰ ਉਹ ਇਸ ਵੱਲ ਧਿਆਨ ਨਹੀਂ ਦਿੰਦਾ, ਤਾਂ ਤਿੰਨ ਸਾਲਾਂ ਦੇ ਅੰਦਰ ਉਸ ਦੀ ਮੌਤ ਨਿਸ਼ਚਿਤ ਹੁੰਦੀ ਹੈ। ਤਾਂ ਅਜਿਹੇ ਵਿਅਕਤੀ ਨੂੰ ਇੱਕ ਸਾਲ ਲਈ ਇਸ ਦੁਨੀਆ ਵਿੱਚ ਮਹਿਮਾਨ ਸਮਝਿਆ ਜਾਣਾ ਚਾਹੀਦਾ ਹੈ। ਜੇਕਰ ਦੋਵੇਂ ਨਾਸਾਂ ਦਸ ਦਿਨਾਂ ਤੱਕ ਲਗਾਤਾਰ ਹੀ ਖੁੱਲ੍ਹੀਆਂ ਰਹਿਣ ਅਤੇ ਜ਼ੋਰਦਾਰ ਸਾਹ ਲਿਆ ਜਾਵੇ, ਤਾਂ ਵਿਅਕਤੀ ਸਿਰਫ ਤਿੰਨ ਦਿਨ ਹੀ ਜਿਉਂਦਾ ਰਹਿ ਸਕਦਾ ਹੈ। ਜੇਕਰ ਕੋਈ ਵੀ ਵਿਅਕਤੀ ਦੋਵੇਂ ਨਾਸਾਂ ਦੀ ਬਜਾਏ ਆਪਣੇ ਮੂੰਹ ਦੇ ਰਾਹੀਂ ਸਾਂਸ ਲੈਣਾ ਸ਼ੁਰੂ ਕਰ ਦਿੰਦਾ ਹੈ, ਤਾਂ ਉਸ ਦੀ ਮੌਤ ਤੋਂ ਦੋ ਤਿੰਨ ਦਿਨ ਪਹਿਲਾਂ ਦੇ ਅੰਦਰ ਅੰਦਰ ਪਤਾ ਲੱਗ ਜਾਣਾ ਚਾਹੀਦਾ ਹੈ। ਨੰਬਰ ਬਾਰਾਂ।
ਜਿਸ ਵਿਅਕਤੀ ਦਾ ਮਲ, ਪੇਸ਼ਾਬ, ਮੂਤਰ ਅਤੇ ਛਿੱਕ ਇੱਕੋ ਸਮੇਂ ਡਿੱਗ ਪੈਂਦੇ ਹਨ, ਉਸ ਕੋਲ ਜੀਣ ਲਈ ਸਿਰਫ ਇੱਕ ਸਾਲ ਹੀ ਬਚਦਾ ਹੈ। ਨੰਬਰ ਤੇਰ੍ਹਾਂ, ਜੇਕਰ ਵੀਰਿਆ, ਨੱਕ ਅਤੇ ਅੱਖਾਂ ਦਾ ਕੋਨਾ ਇਹ ਸਭ ਨੀਲੇ ਜਾਂ ਫਿਰ ਕਾਲੇ ਹੋ ਜਾਂਦੇ ਹਨ ਤਾਂ ਵਿਅਕਤੀ ਦੀ ਜ਼ਿੰਦਗੀ ਛੇ ਮਹੀਨਿਆਂ ਤੋਂ ਇੱਕ ਸਾਲ ਦੇ ਅੰਦਰ ਹੀ ਖਤਮ ਹੋ ਜਾਂਦੀ ਹੈ। ਨੰਬਰ ਚੌਦਾਂ, ਜਦੋਂ ਵੀ ਕਿਸੇ ਵਿਅਕਤੀ ਦਾ ਸਰੀਰ ਅਚਾਨਕ ਹੀ ਪੀਲਾ ਜਾਂ ਫਿਰ ਚਿੱਟਾ ਹੋ ਜਾਂਦਾ ਹੈ ਅਤੇ ਜੇਕਰ ਉੱਪਰੋਂ ਉਸਨੂੰ ਕੁਝ ਲਾਲ ਦਿਖਾਈ ਦਿੰਦਾ ਹੈ ਤਾਂ ਇਹ ਸਮਝ ਲੈਣਾ ਚਾਹੀਦਾ ਹੈ ਕਿ ਉਹ ਵਿਅਕਤੀ ਛੇ ਮਹੀਨਿਆਂ ਦੇ ਅੰਦਰ ਮਰਨ ਵਾਲਾ ਹੁੰਦਾ ਹੈ। ਨੰਬਰ ਪੰਦਰਾਂ, ਉਹ ਵਿਅਕਤੀ ਜੋ ਅਚਾਨਕ ਨੀਲਾ, ਪੀਲਾ ਆਦਿ ਰੰਗ ਅਤੇ ਸਵਾਦ ਵਿੱਚ ਉਸਨੂੰ ਸਭ ਕੁਝ ਹੀ ਉਲਟ ਤਰੀਕੇ ਨਾਲ ਦਿਖਣ ਲੱਗ ਪੈਂਦਾ ਹੈ ਤਾਂ ਉਹ ਛੇ ਮਹੀਨਿਆਂ ਦੇ ਅੰਦਰ ਅੰਦਰ ਹੀ ਮਰ ਜਾਂਦਾ ਹੈ। ਨੰਬਰ ਸੋਲਾਂ, ਜਦੋਂ ਕਿਸੇ ਵਿਅਕਤੀ ਦਾ ਮੂੰਹ, ਕੰਨ, ਅੱਖਾਂ, ਨੱਕ ਸੁੰਨ ਹੋ ਜਾਂਦੇ ਹਨ ਜਾਂ ਫਿਰ ਪਧਰਾ ਜਾਂਦੇ ਹਨ ਤਾਂ ਇਹ ਮੰਨਿਆ ਜਾਂਦਾ ਹੈ ਕਿ ਅਜਿਹੇ ਵਿਅਕਤੀ ਦੀ ਮੌਤ ਦਾ ਸਮਾਂ ਲਗਭਗ ਛੇ ਮਹੀਨਿਆਂ ਬਾਅਦ ਆਉਣ ਵਾਲਾ ਹੈ। ਨੰਬਰ ਸਤਾਰਾਂ, ਜੇਕਰ ਕਿਸੇ ਵੀ ਵਿਅਕਤੀ ਦੇ ਦੰਦਾਂ ਵਿੱਚੋਂ ਅਚਾਨਕ ਹੀ ਪਸ ਨਿਕਲਣਾ ਸ਼ੁਰੂ ਹੋ ਜਾਵੇ ਜਾਂ ਫਿਰ ਅਚਾਨਕ ਜੀਭ ਫੁੱਲਣ ਲੱਗ ਜਾਵੇ ਅਤੇ ਉਸਦੀ ਸਿਹਤ ਵਿਗੜਨ ਲੱਗ ਜਾਵੇ ਤਾਂ ਇਹ ਮੰਨ ਲਵੋ ਕਿ ਉਸ ਵਿਅਕਤੀ ਕੋਲ ਜੀਣ ਲਈ ਸਿਰਫ ਛੇ ਮਹੀਨੇ ਹੀ ਬਾਕੀ ਹਨ। ਨੰਬਰ ਅਠਾਰਾਂ, ਜੇਕਰ ਮਰੀਜ਼ ਦੇ ਪੇਟ 'ਤੇ ਗੂੜ੍ਹੇ ਤਾਂਬੇ ਰੰਗ ਦੀਆਂ ਲਾਲ, ਨੀਲੀਆਂ, ਹਲਦੀ ਵਰਗੀਆਂ ਲਾਈਨਾਂ ਦਿਖਾਈ ਦੇਣ ਤਾਂ ਮਰੀਜ਼ ਦੀ ਜਾਨ ਨੂੰ ਖਤਰਾ ਦੱਸਿਆ ਜਾਂਦਾ ਹੈ। ਇਹ ਵੀ ਮੌਤ ਆਉਣ ਦਾ ਸੰਕੇਤ ਹੁੰਦਾ ਹੈ। ਨੰਬਰ ਉੱਨੀ, ਜੇ ਕੋਈ ਵੀ ਵਿਅਕਤੀ ਆਪਣੇ ਵਾਲਾਂ ਨੂੰ ਖਿੱਚਦਾ ਹੈ ਅਤੇ ਉਸ ਨੂੰ ਕੋਈ ਵੀ ਦਰਦ ਮਹਿਸੂਸ ਨਹੀਂ ਹੁੰਦਾ ਤਾਂ ਇਹ ਸਮਝ ਲੈਣਾ ਚਾਹੀਦਾ ਹੈ ਕਿ ਉਸ ਦੀ ਉਮਰ ਖਤਮ ਹੋਣ ਵਾਲੀ ਹੈ ਅਤੇ ਉਹ ਬਹੁਤ ਘੱਟ ਜ਼ਿੰਦਗੀ ਜੀਵੇਗਾ। ਨੰਬਰ ਵੀਹ, ਜੇਕਰ ਤੁਸੀਂ ਆਪਣੇ ਕੰਨ ਕੁਝ ਮਿੰਟਾਂ ਲਈ ਬੰਦ ਕਰ ਲੈਂਦੇ ਹੋ ਅਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਆਵਾਜ਼ ਸੁਣਨ ਵਿੱਚ ਮੁਸ਼ਕਲ ਆਉਂਦੀ ਹੈ ਅਤੇ ਅਚਾਨਕ ਇੱਕ ਮੋਟਾ ਸਰੀਰ ਪਤਲਾ ਹੋ ਜਾਂਦਾ ਹੈ ਅਤੇ ਇੱਕ ਪਤਲਾ ਸਰੀਰ ਮੋਟਾ ਹੋ ਜਾਂਦਾ ਹੈ ਤਾਂ ਇੱਕ ਮਹੀਨੇ ਦੇ ਅੰਦਰ ਉਸਦੀ ਮੌਤ ਹੋ ਜਾਂਦੀ ਹੈ। ਆਮ ਤੌਰ 'ਤੇ ਜਦੋਂ ਕੋਈ ਵੀ ਵਿਅਕਤੀ ਆਪਣੇ ਕੰਨ 'ਤੇ ਹੱਥ ਰੱਖਦਾ ਹੈ ਤਾਂ ਉਸਨੂੰ ਕੁਝ ਆਵਾਜ਼ਾਂ ਜ਼ਰੂਰ ਸੁਣਾਈ ਦਿੰਦੀਆਂ ਹਨ, ਪਰ ਜਿਸ ਵਿਅਕਤੀ ਦਾ ਅੰਤ ਨੇੜੇ ਹੁੰਦਾ ਹੈ ਉਹ ਕਿਸੇ ਵੀ ਤਰ੍ਹਾਂ ਦੀ ਆਵਾਜ਼ ਸੁਣਨਾ ਬੰਦ ਕਰ ਦਿੰਦਾ ਹੈ। ਇਹ ਮੌਤ ਦੇ ਹੀ ਸੰਕੇਤ ਹੁੰਦੇ ਹਨ।
ਨੰਬਰ ਇੱਕੀ, ਮੌਤ ਤੋਂ ਤਿੰਨ ਤੋਂ ਚਾਰ ਦਿਨ ਪਹਿਲਾਂ ਵਿਅਕਤੀ ਨੂੰ ਹਮੇਸ਼ਾ ਹੀ ਇੰਝ ਮਹਿਸੂਸ ਹੁੰਦਾ ਹੈ ਜਿਵੇਂ ਉਸਦੇ ਆਲੇ ਦੁਆਲੇ ਕੋਈ ਹੈ। ਉਸਨੂੰ ਆਪਣੇ ਨਾਲ ਇੱਕ ਪਰਛਾਵੇਂ ਦਾ ਅਹਿਸਾਸ ਵੀ ਹੁੰਦਾ ਰਹਿੰਦਾ ਹੈ। ਇਹ ਅਹਿਸਾਸ ਮੌਤ ਦੀ ਨਿਸ਼ਾਨੀ ਹੁੰਦੀ ਹੈ। ਨੰਬਰ ਬਾਈ, ਜੇਕਰ ਕੋਈ ਵੀ ਵਿਅਕਤੀ ਸਮੇਂ ਦੇ ਨਾਲ ਆਪਣੇ ਨੱਕ ਦੀ ਨੋਕ ਨੂੰ ਨਹੀਂ ਵੇਖ ਸਕਦਾ ਤਾਂ ਇਸ ਦਾ ਮਤਲਬ ਇਹ ਹੈ ਕਿ ਉਹ ਜਲਦੀ ਹੀ ਮਰਨ ਵਾਲਾ ਹੈ, ਕਿਉਂਕਿ ਇਸ ਦੀਆਂ ਅੱਖਾਂ ਹੌਲੀ-ਹੌਲੀ ਉੱਪਰ ਵੱਲ ਮੁੜਨ ਲੱਗਦੀਆਂ ਹਨ ਅਤੇ ਮੌਤ ਦੇ ਸਮੇਂ ਅੱਖਾਂ ਪੂਰੀ ਤਰ੍ਹਾਂ ਹੀ ਉੱਪਰ ਵੱਲ ਮੁੜ ਜਾਂਦੀਆਂ ਹਨ। ਇਹ ਵੀ ਮੌਤ ਆਉਣ ਦਾ ਸੰਕੇਤ ਹੁੰਦਾ ਹੈ। ਨੰਬਰ ਤੇਈ, ਜੇਕਰ ਕੋਈ ਵੀ ਵਿਅਕਤੀ ਨੀਲੀਆਂ ਮੱਖੀਆਂ ਨਾਲ ਹਮੇਸ਼ਾ ਹੀ ਘਿਰਿਆ ਰਹਿਣ ਲੱਗ ਜਾਵੇ ਅਤੇ ਜ਼ਿਆਦਾਤਰ ਸਮਾਂ ਜੇਕਰ ਮੱਖੀਆਂ ਕਿਸੇ ਵਿਅਕਤੀ ਦੇ ਆਲੇ ਦੁਆਲੇ ਰਹਿਣ ਲੱਗ ਪੈਣ ਤਾਂ ਇਹ ਸਮਝ ਲੈਣਾ ਚਾਹੀਦਾ ਹੈ ਕਿ ਉਸ ਵਿਅਕਤੀ ਕੋਲ ਰਹਿਣ ਲਈ ਸਿਰਫ ਇੱਕ ਮਹੀਨਾ ਹੀ ਬਚਿਆ ਹੈ। ਇਹ ਵੀ ਮੌਤ ਆਉਣ ਤੋਂ ਪਹਿਲਾਂ ਦਾ ਸੰਕੇਤ ਹੈ। ਨੰਬਰ ਚੌਵੀ, ਜੇਕਰ ਤੁਹਾਡੇ ਘਰੋਂ ਨਿਕਲਣ ਤੋਂ ਬਾਅਦ ਕੋਈ ਕੁੱਤਾ ਤੁਹਾਡਾ ਪਿੱਛਾ ਕਰਨਾ ਸ਼ੁਰੂ ਕਰ ਦਿੰਦਾ ਹੈ ਅਤੇ ਇਹ ਲਗਾਤਾਰ ਹੀ ਤਿੰਨ ਤੋਂ ਚਾਰ ਦਿਨਾਂ ਤੱਕ ਹੁੰਦਾ ਰਹਿੰਦਾ ਹੈ ਤਾਂ ਤੁਹਾਨੂੰ ਸਾਵਧਾਨ ਰਹਿਣ ਦੀ ਲੋੜ ਹੈ। ਇਹ ਵੀ ਮੌਤ ਆਉਣ ਤੋਂ ਪਹਿਲਾਂ ਦਾ ਸੰਕੇਤ ਹੈ। ਨੰਬਰ ਪੱਚੀ, ਜੇਕਰ ਖੱਬਾ ਹੱਥ ਬਿਨਾਂ ਕਿਸੇ ਕਾਰਨ ਇੱਕ ਹਫ਼ਤੇ ਤੱਕ ਫੜਕਦਾ ਰਹਿੰਦਾ ਹੈ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਕਿਸੇ ਕਾਰਨ ਕਰਕੇ ਮੌਤ ਨੇੜੇ ਹੁੰਦੀ ਹੈ। ਕਈ ਵਾਰ ਤੁਸੀਂ ਇਹ ਵੇਖਿਆ ਹੋਵੇਗਾ ਕਿ ਕਿਸੇ ਵਿਅਕਤੀ ਦਾ ਖੱਬਾ ਹੱਥ ਲਗਾਤਾਰ ਹਿੱਲਦਾ ਰਹਿੰਦਾ ਹੈ ਜਾਂ ਸਰੀਰ ਦਾ ਕੋਈ ਹੋਰ ਹਿੱਸਾ ਹਿੱਲਣਾ ਸ਼ੁਰੂ ਕਰ ਦਿੰਦਾ ਹੈ। ਜੇਕਰ ਕਿਸੇ ਵਿਅਕਤੀ ਦਾ ਖੱਬਾ ਹੱਥ ਫੜਕਣ ਲੱਗ ਪਵੇ ਜਾਂ ਤਾਲੂ ਦਾ ਮੂੰਹ ਜਾਂ ਉੱਪਰਲਾ ਹਿੱਸਾ ਸੁੱਕਣ ਲੱਗ ਪਵੇ ਤਾਂ ਅਜਿਹੇ ਵਿਅਕਤੀ ਕੋਲ ਬਹੁਤ ਘੱਟ ਸਮਾਂ ਬਚਦਾ ਹੈ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਸਿਮਰਤ ਵੋਇਸ ਟਿਪਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਧੰਨਵਾਦ ਜੀ।